ਇਹ ਭਾਜੀ ਅਸੀਂ ਇਹਨੂੰ, ਸਾਨੂੰ ਕਿਸੇ ਦਾ ਫੋਨ ਗਿਆ ਸੀ 4:30, ਮਤਲਬ 4:20 ਤੇ ਆਪਾਂ ਇੱਥੇ ਆਏ ਆ ਜੀ। ਤੇ ਅੱਗੇ ਆਣ ਕੇ ਦੇਖਿਆ ਥੱਲੇ ਮੂੰਹ ਭਾਰ ਪਿਆ ਦਾ ਸੀ ਤੇ ਜਿੱਦਾਂ ਹੀ ਦੇਖਿਆ ਤੇ ਅਸੀਂ ਉਹ ਪਤਾ ਲੱਗਾ ਸਾਨੂੰ ਵੀ ਇਹ ਨੌਸ਼ਹਿਰੇ ਪਿੰਡ ਦਾ ਮੁੰਡਾ ਕਿੰਦਰ ਆ ਤੇ ਅਸੀਂ ਫਿਰ ਉਹਨਾਂ ਦੇ ਘਰ ਜਾ ਕੇ ਇਤਲਾਹ ਦੇ ਕੇ ਤੇ ਉਹਨਾਂ ਨੂੰ ਫਿਰ ਐਂਬੂਲੈਂਸ 'ਚ ਭੇਜਿਆ ਗੁਰਦਾਸਪੁਰ। 108 ਤੇ ਵੀ ਫੋਨ ਕੀਤਾ ਤੇ 112 ਤੇ ਫੋਨ ਕਰਕੇ ਤੇ ਉਹਨਾਂ ਨੂੰ ਫੋਨ ਕਰਕੇ ਤੇ ਉਹਨਾਂ ਨੇ ਅੱਗੇ ਭੇਜਿਆ। ਇਹ ਜੀ ਕੋਈ ਕਹਿ ਨਹੀਂ ਸਕਦੇ, ਇੱਥੋਂ ਟਰਨ ਕਰਨ ਲੱਗਿਆ ਉਹਦੇ ਕੋਲ ਕੱਟਿਆ ਨਹੀਂ ਗਿਆ ਤੇ ਉਹ ਟਰੈਕਟਰ ਨਾਲੇ ਦੇ ਨਾਲ ਵੱਜ ਕੇ ਅਗਲਾ ਟਾਇਰ ਪਾਟਿਆ ਦਾ ਸੱਜੀ ਸਾਈਡ ਦਾ ਤੇ ਜਿੱਦਾਂ ਹੀ ਉਹ ਟਰੈਕਟਰ ਬੁੜਕ ਕੇ ਪਿਆ ਤੇ ਉਹ ਥੱਲੇ ਡਿੱਗ ਗਿਆ। ਟਰੈਕਟਰ ਦਾ ਅਗਲਾ ਟਾਇਰ ਲੰਘਿਆ ਤੇ ਪਿਛਲਾ ਟਾਹਲੀ ਦੇ ਆਟ ਲੱਗੀ ਦੀ ਉਹਨੂੰ ਪੂਰੀ ਤੇ ਟਰੈਕਟਰ ਬੰਦ ਹੋ ਗਿਆ। ਟਰੈਕਟਰ ਨਵਾਂ ਹੀ ਹੈ, ਡੇਢ ਕੁ ਮਹੀਨਾ ਹੋ ਗਿਆ ਉਹਨੂੰ ਨਵਾਂ ਕਢਾਏ ਨੂੰ ਤੇ ਵੀ ਉਹਨੂੰ ਵਿਚਾਰੇ ਨੇ ਕਿਸ਼ਤਾਂ ਤੇ ਲੈਦਾ, ਮਿਹਨਤੀ ਬੰਦਾ, ਜ਼ਮੀਨ ਵੀ ਥੋੜੀ ਹੈ ਤੇ ਬੱਚੇ ਛੋਟੇ ਛੋਟੇ ਨੇ, ਦੋ ਬੱਚੇ ਨੇ, ਬੇਟਾ ਬੇਟੀ, ਤੇ ਪਿਓ ਉਹਨਾਂ ਦਾ ਪਹਿਲਾਂ ਐਕਚੁਅਲੀ ਮਤਲਬ ਡੈਥ ਹੋ ਚੁੱਕੀ ਹੈ, ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਤੇ ਇਹ ਮਤਲਬ ਮਿਹਨਤ ਕਰਦਾ ਹੈ, ਆਪਣਾ ਟੱਬਰ ਘਰ ਮਤਲਬ ਤੋਰਿਆ ਦਾ ਸੀ ਤੇ ਬਟਾਲਾ ਮਿਲ ਤੋਂ ਗੰਨਾ ਲਾ ਕੇ ਆ ਰਿਹਾ ਵੀ ਕਿਸੇ ਦਾ ਕਿਰਾਏ ਤੇ। ਅਸੀਂ ਇਹ ਮੰਗ ਕਰਨੇ ਆ ਵੀ ਚਲੋ ਇਹਦੀ ਜੋ ਵੀ ਇਹ ਬੱਚਿਆਂ ਨੂੰ ਸਹੂਲਤ ਮਿਲੀ ਦਿੱਤੀ ਜਾਵੇ, ਜੋ ਵੀ ਕਾਰਵਾਈ ਬਣਦੀ ਹੈ ਮਿਲ ਵੱਲੋਂ, ਮੈਨੇਜਮੈਂਟ ਵੱਲੋਂ ਵੀ ਕੋਈ ਇਹਦੀ ਘਰ ਦੀ ਸਹਾਇਤਾ ਕੀਤੀ ਜਾਏ, ਬੱਚਿਆਂ ਦੀ ਕੋਈ ਦੇਖਭਾਲ ਕੀਤੀ ਜਾਏ। ਬਾਕੀ ਪਿੰਡ ਨੌਸ਼ਹਿਰਾ ਜੀ।
ਪਿੰਡ ਕਿਹੜਾ ਸੀਗਾ ਦੱਸੋ?
ਹਾਂਜੀ, ਕੁਲਵਿੰਦਰ ਸਿੰਘ ਸਾਡਾ ਸੋਹਣ ਸਿੰਘ ਹੀ ਤੇ ਬਟਾਲਾ ਮਿਲ ਚੋਂ ਆ ਰਿਹਾ ਵਿਚਾਰਾ, ਮਿਹਨਤ ਕਰਦਾ ਸੀ, ਆਪਣੇ ਜੀ ਪਾਲਦਾ ਸੀ ਤੇ ਪਤਾ ਨਹੀਂ ਅਚਾਨਕ ਕੀ ਬਣਿਆ ਰਾਤ ਇਹਦੇ ਨਾਲ ਕੀ ਨਹੀਂ, ਤੇ ਸਵੇਰੇ ਸਾਨੂੰ ਪਤਾ ਲੱਗਾ ਤੇ ਅਸੀਂ ਉਦਾਂ ਹੀ ਦੌੜੇ ਆਏ ਆ ਘਰੋਂ।
ਤੇ ਇਹੋ ਮੰਗ ਕਰਨੇ ਆ ਜੀ ਵੀ ਚਲੋ ਕੁਛ ਨਾ ਕੁਛ ਉਹਦੇ ਬੱਚਿਆਂ ਦਾ ਦੇਖਭਾਲ ਹੋਣੀ ਚਾਹੀਦੀ ਹੈ, ਕੁਛ ਨਾ ਕੁਛ ਉਹਨਾਂ ਨੂੰ ਜੋ ਵੀ ਹੈ, ਜੋ ਸਰਕਾਰਾਂ ਮਦਦ ਕਰ ਸਕਦੀਆਂ ਨੇ, ਕੰਮ ਹੋਣੀ ਚਾਹੀਦੀ ਹੈ ਮਦਦ ਉਹਦੀ। ਮਿਲ ਚੋਂ ਆਇਆ ਕਰਦਾ ਸੀ, ਜੋ ਮਿਲ ਵਾਲਿਆਂ ਕਰ ਸਭ ਵੀ ਸੰਬੰਧ ਨਿਕਲਦਾ ਉਹ ਕੱਢਣਾ ਚਾਹੀਦਾ। ਉਹ ਇਹਦੇ ਵਾਸਤੇ ਵਿਚਾਰੇ ਵਾਸਤੇ ਥੋੜ੍ਹਾ ਬਹੁਤ ਜੋੜ ਜਾੜ ਕੇ ਜੱਤਾ ਕਰਕੇ ਉਹਦੇ ਭੋਗ ਭਾਗ ਤੇ ਘਰ ਆਣ ਕੇ ਦੇਣਾ ਚਾਹੀਦਾ ਉਹਨੂੰ, ਠੀਕ ਹੈ ਨਾ? ਉਹਦੇ ਮਸੋਸ ਤੇ ਵੀ ਆਉਣਾ ਚਾਹੀਦਾ, ਆਣ ਕੇ ਉਹਨਾਂ ਨੂੰ ਕੋਈ ਦਮ ਦਲਾਸਾ ਦੇਣਾ ਚਾਹੀਦਾ। ਹੋਰ ਅਸੀਂ ਕੀ ਮੰਗ ਕਰਨੀ? ਗਰੀਬ ਆਦਮੀ ਸੀ ਵਿਚਾਰਾ, ਮਿਹਨਤ ਕਰਦਾ, ਮਿਹਨਤ ਕਰਦੇ ਕਰਦੇ ਨੇ ਜੁਗਾੜ ਬਣਾਇਆ ਵਿਚਾਰੇ ਨੇ। ਟਰੈਕਟਰ ਨਵਾਂ ਹੀ ਲਿਆ, ਡੇਢ ਮਹੀਨਾ ਹੋਇਆ ਟਰੈਕਟਰ ਲਏ ਤੇ ਅਣਚੇਤੀ ਵਿਚਾਰਾ ਨੀਂਦ ਦਾ ਹੀ ਝੋਕਾ ਲੱਗਾ ਕਿਤੇ, ਮੇਰੇ ਹਿਸਾਬ ਨਾਲ ਨੀਂਦ ਦਾ ਹੀ ਝੋਕਾ ਲੱਗਾ ਤੇ ਝੋਕੇ ਦੇ ਨਾਲ ਹੀ ਵਿੱਚ ਹੋ ਗਿਆ।